ਤੇ ਸਾਹਮਣੇ ਇਹਨੂੰ ਲੰਡਨ ਆਈ ਕਹਿੰਦੇ ਆ। ਇਹ ਏਰੀਆ ਤੇ ਸਾਰਾ ਹੀ ਸਟੈਚੂਸ ਦੇ ਨਾਲ ਭਰਿਆ ਹੋਇਆ। ਸ਼ਹਿਰ ਵਿੱਚ ਅਜੇ ਵੀ ਇਹ ਟੈਲੀਫੋਨ ਬੂਥ ਲੱਗੇ ਹੋਏ ਆ। ਸਾਰੀ ਦੁਨੀਆ ਦੇ ਉੱਤੇ ਰਾਜ ਕਰਕੇ ਤੇ ਆਹ ਕੁਝ ਬਣਾਇਆ ਜੇ ਵੇਖੋ। ਆਹ ਵਿੱਚ ਇੱਕ ਬੜਾ ਵੱਡਾ ਥੰਮ ਹੈ। ਇੱਧਰ ਦਸ ਡਾਊਨਿੰਗ ਸਟਰੀਟ ਆ। ਅਸਲ 'ਚ ਅੱਜ ਅਸੀਂ ਜਾਣਾ ਵੀ ਐਂਡ ਏ ਮਿਊਜ਼ੀਅਮ। ਦਸਤਾਰ ਦਾ ਕਿੰਨਾ ਸੋਹਣਾ ਸਰੂਪ ਹੈ ਤੇ ਬਾਹਾਂ ਰੱਖਣ ਵਾਸਤੇ ਜਿਹੜੀ ਆ ਨਾ ਆਰਮ ਰੈਸਟ ਆ ਵੇਖੋ ਬਣੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਸ਼ੁਰੂ ਹੋਣ ਲੱਗੀ ਹੈ ਜੀ। ਆਪਾਂ ਉਹ ਟ੍ਰੇਨ ਤੇ ਇੱਕ ਨਿਕਲ ਗਈ ਹੈ। ਆਪਾਂ ਹੁਣ ਨਾ ਲੰਡਨ ਜਾ ਰਹੇ ਆ, ਟ੍ਰੇਨ ਦੇ ਉੱਤੇ ਜਾਣਾ। ਸੋ ਇਹ ਤੋਂ ਅਗਲੀ ਤੇ ਚੜਾਂਗੇ ਆਪਾਂ। ਚਲੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Chalfont and Latimer station. ਸੋ ਆਹ ਆਪਣਾ ਕਾਰਡ ਹੈ ਜਿਹੜਾ ਆਪਾਂ ਇੱਥੇ ਟੱਚ ਕਰਨਾ ਹੈ। ਇੱਥੇ ਕਰਨਾ ਭਾਜੀ। ਚਲੋ ਜੀ, ਖੁੱਲ ਗਿਆ। ਸੋ ਟ੍ਰੇਨ ਸਟੇਸ਼ਨ ਵੇਖੋ, ਉਹ ਆ ਗਈ ਜੀ ਆਪਣੇ ਵਾਲੀ ਟ੍ਰੇਨ। ਚਲੋ ਜੀ ਚਲੋ। ਸੋ ਦਸ ਸਟੇਸ਼ਨ ਦੂਰ ਆ ਗਏ ਆਪਾਂ, ਇੱਥੇ ਪਹੁੰਚ ਗਏ ਆ। ਤੇ ਆਹ ਵੇਖੋ ਹੁਣ ਟ੍ਰੇਨਾਂ ਭੱਜੀਆਂ ਫਿਰਦੀਆਂ ਕਿ ਨਹੀਂ ਸਵੇਰੇ ਸਵੇਰੇ। ਹੁਣ ਲੋਕਾਂ ਨੂੰ ਕਾਹਲੀ ਹੈ ਸਾਰਿਆਂ ਨੂੰ ਕੰਮ ਤੇ ਪਹੁੰਚਣ ਦੀ। ਇੱਕ ਪਰਲੇ ਪਲੇਟਫਾਰਮ ਤੇ ਹੋਰ ਖਲੋਤੀ ਹੈ। ਲੈ ਆਪਾਂ ਨੂੰ ਤੇ ਵੇਟ ਵੀ ਨਹੀਂ ਕਰਨੀ ਪਈ, ਆ ਵੀ ਗਈ ਆਪਣੀ। ਉਹੀ ਤਾਂ ਨਹੀਂ ਮੋੜ ਕੇ ਲੈ ਆਇਆ, ਬਿਲਕੁਲ ਉਹੀ ਰੰਗ ਹੈ ਸਭ ਜੀ। ਚਲੋ ਭਾਜੀ ਚੱਲੀਏ ਫਿਰ ਅੱਗੇ।
Finchley Road, change here for the Metropolitan Line. Please mind the gap between the train and the platform. This station is
Westminster ਆ ਗਿਆ ਸਟੇਸ਼ਨ। ਆ ਗਿਆ ਫਿਰ ਸਕੈਨਰ। ਸਕੈਨ ਕਰੀਏ ਤੇ ਬਾਹਰ ਨਿਕਲੀਏ। ਲਓ ਜੀ, ਹੁਣ ਸਾਡੇ ਕੈਮਰੇ ਦੀ ਅੱਖ ਦੇ ਵਿੱਚੋਂ ਦੀ ਤੁਸੀਂ ਵੇਖੋ ਲੰਡਨ ਸ਼ਹਿਰ। ਇਹ ਭਾਜੀ ਕੀ ਹੈ? ਇਹ ਬਿਗ ਬੈਨ ਹੈ? ਵਾਹ ਜੀ ਵਾਹ। ਲਓ ਜੀ ਭਾਜੀ ਸਿੱਧਾ ਹੀ ਆਪਾਂ ਨੂੰ ਬਿਗ ਬੈਨ ਹੀ ਲੈ ਕੇ ਆਏ। ਉਹ ਉੱਪਰ ਵੇਖ ਲਓ ਕਲੌਕ ਕਿੱਡੇ ਕਿੱਡੇ ਸੋਹਣੇ ਲੱਗੇ ਆ। ਸੋ ਆਹ ਸਾਰੀ ਬਿਲਡਿੰਗ ਹੈ। ਪਰ ਆਹ ਆਪਾਂ ਆ ਗਏ ਜੀ ਬਿਲਕੁਲ ਸਿਟੀ ਦੇ ਵਿੱਚ। ਸਾਹਮਣੇ ਬ੍ਰਿਜ ਆ, ਉੱਥੋਂ ਅੱਗੇ ਟ੍ਰੇਨ ਵੀ ਲੰਘੀ ਸੀ। ਆ ਪੁਰਾਣੀਆਂ ਪੁਰਾਣੀਆਂ ਰਾਇਲ ਪ੍ਰਿੰਸੈਸ, ਚੰਗੀ ਪੁਰਾਣੀ ਹੈ ਬੋਟ। ਇਹ ਥੇਮਸ ਰਿਵਰ ਹੈ ਜੀ, ਜਿਹੜੀ ਮਸ਼ਹੂਰ ਆ ਲੰਡਨ ਦੇ ਵਿੱਚ। ਤੇ ਸਾਹਮਣੇ ਇਹਨੂੰ ਲੰਡਨ ਆਈ ਕਹਿੰਦੇ ਆ। ਅਜੇ ਤੇ ਸਵੇਰੇ ਚੱਲਿਆ ਨਹੀਂ ਆ, ਬੰਦ ਹੀ ਪਿਆ ਸਾਰਾ, ਅਜੇ ਥੋੜ੍ਹੀ ਦੇਰ ਤੱਕ ਚੱਲ ਪਏਗਾ। ਇੱਥੋਂ ਇਹ ਚੜ੍ਹ ਕੇ ਲੋਕ ਦੇਖਦੇ ਆ। ਆ ਜਿਵੇਂ ਫੈਰਿਸ ਦਾ ਸਟੇਸ਼ਨ ਬਣਿਆ, ਇੱਥੋਂ ਜਾ ਸਕਦੇ ਆ। ਥੋੜ੍ਹੀ ਦੂਰ ਬਿਗ ਬੈਨ ਸੀਗਾ, ਜਿਹੜੀ ਪਾਰਲੀਮੈਂਟ ਆਫ ਯੂਕੇ ਵੀ ਆ ਉੱਧਰ। ਸੋ ਥੋੜ੍ਹਾ ਬਹੁਤਾ ਏਰੀਆ ਆਪਾਂ ਇੱਥੇ ਘੁੰਮ ਕੇ ਦੇਖਦੇ ਆ।
ਰਵਜੀਤ ਭਾਜੀ ਆਪਣੀ ਜੌਬ ਤੇ ਗਏ ਇੱਕ ਘੰਟੇ ਵਾਸਤੇ, ਉਹਨਾਂ ਨੂੰ ਅੰਦਰ ਰਹਿਣਾ ਪੈਣਾ, ਮੈਨੂੰ ਬਹੁਤ ਸਿਕਿਉਰਿਟੀ ਚੋਂ ਲੰਘਣਾ ਪੈਣਾ ਸੀ ਕਿਉਂਕਿ ਪੁਲਿਸ ਦੀ ਜੌਬ ਆ ਉਹਨਾਂ ਦੀ। ਸੋ ਮੈਂ ਸੋਚਿਆ ਬਾਹਰ ਫਿਰ ਲੈਣਾ ਇੱਕ ਘੰਟਾ, ਉਸ ਤੋਂ ਬਾਅਦ 'ਚ ਆਪਾਂ ਅਸਲ 'ਚ ਅੱਜ ਅਸੀਂ ਜਾਣਾ V and A museum, Victoria and Albert museum, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਪਿਆ ਹੋਇਆ, ਜਿਹਦੇ ਉੱਤੇ ਬੈਠ ਕੇ ਉਹ ਸਾਰੀ ਜਿਹੜੀ ਇੱਕ ਹੀ ਫੋਟੋ ਜਿਹੜੀ ਮਸ਼ਹੂਰ ਆ, ਲਾਹੌਰ ਜਦੋਂ ਬੈਠਦੇ ਸੀਗੇ ਆਪਣੇ ਦਰਬਾਰੀਆਂ ਦੇ ਨਾਲ। ਸੋ ਇੱਧਰ ਵੱਖਰੀ ਲੇਨ ਬਣੀ ਹੋਈ ਸਾਈਕਲਾਂ ਵਾਸਤੇ। ਲੋਕ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਪਣੇ ਕੰਮਾਂ ਤੇ ਸਾਈਕਲਾਂ ਤੇ ਆ ਰਹੇ ਆ, ਜਾ ਰਹੇ ਆ। ਇੱਧਰ ਕਾਰਾਂ ਵਾਲੀ ਆ, ਆਪਾਂ ਵੇਟ ਕਰ ਰਹੇ ਹਾਂ ਇੱਥੇ। ਉਹ ਬੰਦਾ ਜਿਹੜਾ ਲਾਲ ਆ ਉਹ ਨੀਲਾ ਹੋਏਗਾ ਤੇ ਫਿਰ ਜਾਣਾ ਆਪਾਂ। ਅੱਜ ਕੱਲ੍ਹ ਨਾ ਇਹਨਾਂ ਸ਼ਹਿਰਾਂ ਦੇ ਵਿੱਚ ਆ ਜਿਹੜੇ ਸਾਈਕਲ ਮਿਲਦੇ ਇੱਦਾਂ ਦੇ, ਇਹ ਕਿਤੇ ਵੀ ਲੱਗੇ ਹੁੰਦੇ ਆ। ਤੁਸੀਂ ਕਾਰਡ ਸਵਾਈਪ ਕਰੋ, ਵਰਤੋ ਤੇ ਜਿੱਥੇ ਦਿਲ ਕਰਦਾ ਉੱਥੇ ਹੀ ਛੱਡ ਦਿਓ, ਫਿਰ ਆਪੇ ਕੌਂਸਲ ਵਾਲੇ ਚੁੱਕ ਕੇ ਲੈ ਜਾਂਦੇ ਆ। ਮੀਂਹ ਦੇ ਵਿੱਚ ਲਾਈਟਿੰਗ ਤੇ ਡਲ ਜੀ ਹੈ, ਪਰ ਆ ਆ ਗਿਆ ਜੀ ਫੇਮਸ ਟਰਫਾਲਗਰ ਸਕੁਏਅਰ ਜਿਹਨੂੰ ਕਹਿੰਦੇ ਆ। ਆਹ ਵਿੱਚ ਇੱਕ ਬੜਾ ਵੱਡਾ ਥੰਮ ਹੈ ਔਰ ਉਹਦੇ ਉੱਤੇ ਉਹ ਫੋਟੋ ਲੱਗੀ ਹੋਈ ਹੈ। ਲਿਖਿਆ ਮੈਂ ਪੜ੍ਹਿਆ ਕਿ ਇੱਕ ਸੌ ਉਣਸਠ ਫੀਟ ਉੱਚਾ ਹੈ। ਲਿਖਿਆ to Major General Sir Henry Havelock and his brave companions in arms during the campaign is in India eighteen fifty-seven. ਸੋ ਮੈਂ ਪਹਿਲਾਂ ਤਾਂ ਨਹੀਂ ਇਹਨਾਂ ਨੂੰ ਜਾਣਦਾ, ਪੜ੍ਹਿਆ ਹੋਣਾ ਕਿਤੇ ਆਪਾਂ ਹਿਸਟਰੀ ਦੇ ਵਿੱਚ, ਪਰ ਅਠਾਰਾਂ ਸੌ ਸਤਵੰਜਾ ਵਾਲਾ ਜਿਹੜਾ ਗਦਰ ਹੋਇਆ ਉਹਦੇ ਵਿੱਚ ਇਹਨਾਂ ਦਾ ਹੋਣਾ ਰੋਲ। ਉਹ ਪਿੱਛੇ ਬੁੱਤ ਲੱਗਾ ਹੋਇਆ ਜੀ ਕਿੰਗ ਜਾਰਜ ਫੋਰ, ਇਤਿਹਾਸ ਲਿਖਿਆ ਹੋਇਆ। ਇਹ ਨਾ ਫ੍ਰੈਂਚ ਦੇ ਨਾਲ ਇੱਕ ਲੜਾਈ ਹੋਈ ਸੀਗੀ ਇਹਨਾਂ ਦੀ ਅਠਾਰਾਂ ਸੌ ਪੰਜ ਦੇ ਵਿੱਚ, ਐਡਮਿਰਲ ਵਿਸਕਾਊਂਟ ਨੈਲਸਨ, ਉਹਦਾ ਉੱਤੇ ਬੁੱਤ ਲੱਗਾ ਹੋਇਆ ਇਸ ਥੰਮ ਦੇ। ਹੁਣ ਇੱਥੋਂ ਤੇ ਬੁੱਤ ਦਿਖਦਾ ਨਹੀਂ ਹੈ, ਪਰ ਇਹ ਥੰਮ ਦੇ ਉੱਤੇ ਉਹਦਾ ਬੁੱਤ ਲੱਗਾ ਹੋਇਆ। ਔਰ ਆਹ ਵੇਖੋ ਇੱਕ ਪੇਂਟਿੰਗ ਲਿਖੀ ਹੋਈ, ਇਹਦੇ ਥੱਲੇ ਲਿਖਿਆ ਹੈ England expects every man will do his duty. ਨਾਲ ਵੱਡੇ ਵੱਡੇ ਸ਼ੇਰ ਬਣਾ ਕੇ ਲਾਏ ਹੋਏ ਆ। ਇਹ ਏਰੀਆ ਤੇ ਸਾਰਾ ਹੀ ਸਟੈਚੂਸ ਦੇ ਨਾਲ ਭਰਿਆ ਹੋਇਆ ਜਿਹੜੇ ਇਹਨਾਂ ਦੇ ਬ੍ਰਿਟਿਸ਼ ਹੀਰੋਜ਼ ਰਹੇ ਉਹਨਾਂ ਦੇ। ਆਹ ਵੇਖੋ ਤੁਸੀਂ statue the woman of World War Two. ਪਰ ਇੱਥੇ ਨਾ ਜਿਵੇਂ ਦੂਜਿਆਂ ਦੇ ਸਟੈਚੂ ਲੱਗੇ ਬੰਦਿਆਂ ਦੇ, ਬੀਬੀਆਂ ਦੇ ਸਟੈਚੂ ਨਹੀਂ, ਬਸ ਕੱਪੜੇ ਹੀ ਰੂਪ ਹੀ ਟੰਗੇ ਇੱਕ ਯਾਦਗਾਰ। ਸੋ ਆਹ ਸਾਰੀਆਂ ਉਹੀ ਆਈਕੋਨਿਕ ਬਿਲਡਿੰਗਾਂ। ਇੱਧਰ ਦਸ ਡਾਊਨਿੰਗ ਸਟਰੀਟ ਆ ਜਿੱਥੇ ਪ੍ਰਾਈਮ ਮਿਨਿਸਟਰ ਰਹਿੰਦਾ ਹੁੰਦਾ। ਸ਼ਹਿਰ ਵਿੱਚ ਅਜੇ ਵੀ ਇਹ ਟੈਲੀਫੋਨ ਬੂਥ ਲੱਗੇ ਹੋਏ ਆ, ਮੈਨੂੰ ਨਹੀਂ ਲੱਗਦਾ ਅੱਜ ਇਹਨਾਂ ਨੂੰ ਕੋਈ ਵੀ ਯੂਜ਼ ਕਰਦਾ ਹੋਣਾ। ਮੈਨੂੰ ਆਪ ਚੇਤਾ ਜਦੋਂ ਅਸੀਂ ਆਸਟ੍ਰੇਲੀਆ ਨਵੇਂ ਨਵੇਂ ਗਏ ਸੀ ਉਦੋਂ ਇੱਦਾਂ ਵੀਹ ਸੈਂਟ ਪਾ ਕੇ ਤੇ ਕਾਲ ਕਰਦੇ ਹੁੰਦੇ ਸੀਗੇ ਇਹਦੇ ਤੋਂ। ਜ਼ਮਾਨਾ ਹੀ ਬਦਲ ਗਿਆ ਹੁਣ ਤੇ, ਆਊਟਡੇਟਡ ਹੋ ਗਏ। ਸਾਰੀ ਦੁਨੀਆ ਦੇ ਉੱਤੇ ਰਾਜ ਕਰਕੇ ਤੇ ਆਹ ਕੁਛ ਬਣਾਇਆ ਜੇ। ਵੇਖੋ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਇਹ। ਤੇ ਆ ਬਿਗ ਬੈਨ, ਉਹ ਇੱਕ ਉਹਦੇ ਲਾਗੋਂ ਜਹਾਜ਼ ਆਉਣ ਡਿਆ ਸੀ ਇੱਕ। ਆਪਾਂ ਇੱਕ ਹੋਰ ਟ੍ਰੇਨ ਲੈ ਕੇ ਹੁਣ ਪਹੁੰਚ ਗਏ ਆ ਇੱਥੇ ਜਿਹਨੂੰ ਵੀ ਵੀ ਐਂਡ ਏ ਮਿਊਜ਼ੀਅਮ ਕਿਹਾ ਜਾਂਦਾ, Victoria and Albert museum. ਸੋ ਆਹ ਟ੍ਰੇਨ ਸਟੇਸ਼ਨ ਤੋਂ ਇੱਕ ਥੱਲੇ ਨਾ ਟਨਲ ਜਾਂਦੀ ਜਿਸ 'ਚ ਸਾਰੇ ਤੁਰ ਕੇ ਜਾ ਰਹੇ ਆ। ਸੋ ਮਿਊਜ਼ੀਅਮ ਦੇ ਆਪਾਂ ਅੰਦਰ ਆ ਗਏ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਔਰੰਗਜ਼ੇਬ ਦੀ ਤਲਵਾਰ ਦਿਖਾਉਂਦੇ ਹਾਂ। ਆਹ ਜਿਹੜੀ ਹੈ ਗੋਲਡਨ ਮੁੱਠਾ ਹੈ, ਆਹ ਥੱਲੇ ਨੂੰ ਚੱਲ ਰਹੀ ਹੈ ਜੀ।
ਥੱਲੇ ਛੇ ਨੰਬਰ ਲਿਖਿਆ ਹੋਇਆ, ਇਹ ਔਰੰਗਜ਼ੇਬ ਦੀ ਹੈ। ਆਹ ਦਾਰਾ ਸ਼ਿਕੋਹ ਦੀ ਤਲਵਾਰ ਹੈ ਜੀ, ਜਿਹੜੀ ਹਰੇ ਰੰਗ ਦਾ ਮਿਆਨ ਹੈ ਨਾ, ਉਹਦੇ ਨਾਲ ਜਿਹੜੀ ਤਲਵਾਰ ਸੈਂਟਰ ਦੇ ਵਿੱਚ ਬਿਲਕੁਲ। ਬਹੁਤ ਸੋਹਣੀਆਂ ਜੀ ਤਲਵਾਰਾਂ ਦੋਵੇਂ ਹੀ। ਵਿਲੀਅਮ ਕਾਰਪੈਂਟਰ ਨੇ ਬਣਾਈ ਹੋਈ ਹੈ ਜੀ ਪੇਂਟਿੰਗ ਅਠਾਰਾਂ ਸੌ ਚੁਰੰਜਾ ਦੇ ਵਿੱਚ। ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਕੀਰਤਨ ਜਿਵੇਂ ਹੁੰਦਾ ਹੈ, ਮਹਾਰਾਜ ਦਾ ਪ੍ਰਕਾਸ਼ ਹੈ, ਤੇ ਇਹ 'ਚ ਦਿਖਾਇਆ ਗਿਆ ਕਿ ਕਿਵੇਂ ਵੱਡੇ ਛੋਟੇ ਔਰਤ ਬੱਚੇ ਸਾਰੇ ਹੀ ਬੈਠ ਕੇ ਇੱਥੇ ਕੀਰਤਨ ਇਕੱਠੇ ਕਰਦੇ ਸੀ, ਜਿਵੇਂ ਕਿ ਦੂਜੇ ਧਰਮਾਂ 'ਚ ਨਹੀਂ ਹੁੰਦਾ। ਔਰ ਇੱਕ ਗੱਲ ਹੋਰ ਖਾਸ ਦਿਖਾਈ ਗਈ ਇਹਦੇ ਵਿੱਚ ਕਿ ਆ ਪਿੱਛੇ ਜਦੋਂ ਹੁਕਮਨਾਮਾ ਸਾਹਿਬ ਤੋਂ ਬਾਅਦ 'ਚ ਦੇਖੋ ਸਿੰਘ ਇਕੱਠੇ ਹੋ ਜਾਂਦੇ ਸੀ ਗਰੁੱਪ ਦੇ ਵਿੱਚ ਔਰ ਹੁਕਮਨਾਮਾ ਸਾਹਿਬ ਜੀ ਦੀ ਬਾਣੀ ਨੂੰ ਡਿਸਕਸ ਕਰਦੇ ਸੀ, ਇੱਕ ਦੂਜੇ ਨੂੰ ਸਮਝਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀ। ਇੱਕ ਹੋਰ ਪੇਂਟਿੰਗ ਹੈ ਜੀ, ਇਹ ਵੀ ਅਠਾਰਾਂ ਸੌ ਚੁਰੰਜਾ ਦੀ ਹੈ, ਇਹ ਦਰਬਾਰ ਸਾਹਿਬ ਦੇ ਬਾਹਰ ਦੀ ਹੈ ਔਰ ਇਹਦੇ ਵਿੱਚ ਦਰਬਾਰ ਸਾਹਿਬ ਜਿਵੇਂ ਦੇਖ ਸਕਦੇ ਹੋ ਤੁਸੀਂ, ਪਰਕਰਮਾ, ਔਰਤਾਂ ਵੀ ਹਨ, ਇੱਥੋਂ ਤੱਕ ਕਿ ਪਸ਼ੂ ਵੀ ਦਿਖਾਏ ਗਏ ਹਨ ਔਰ ਪੰਛੀ ਵੀ ਦਿਖਾਏ ਗਏ ਹਨ ਲਾਗੇ। ਔਰ ਇਹ ਬੈਠੇ ਹਨ ਕੁਝ ਸਰੀਰ ਜਿਹੜੇ ਸ਼ਾਹੀ ਬਣਾ ਰਹੇ ਹਨ ਤੇ ਸ਼ਾਇਦ ਪੋਥੀਆਂ ਲਿਖ ਰਹੇ ਜਾਂ ਇੱਕ ਦੂਜੇ ਨੂੰ ਬਾਣੀ ਸਿਖਾਈ ਜਾ ਰਹੀ ਹੈ। ਸੋ ਤੀਜੀ ਪੇਂਟਿੰਗ ਹੁਣ ਇਹ ਹੈ ਜੀ, ਬਾਬਾ ਅਟਲ ਰਾਏ ਸਾਹਿਬ ਜੀ ਦਾ ਸਥਾਨ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ ਔਰ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਆ ਸਰੋਵਰ ਕੌਲਸਰ ਸਾਹਿਬ ਹੈ। ਔਰ ਆ ਵਿੱਚ ਜਿਹੜੀ ਇੱਕ ਡਿਉਢੀ ਹੈ ਜੀ, ਇਹ ਦੱਸਿਆ ਜਾਂਦਾ ਕਿ ਉੱਨੀ ਸੌ ਵੀਹ ਤੱਕ ਵੀ ਇਹ ਫੋਟੋਆਂ ਦੇ ਵਿੱਚ ਡਿਉਢੀ ਮਿਲਦੀ ਸੀ, ਜਿਹੜੀ ਬਹੁਤ ਸੋਹਣੀ ਹੈ, ਪਰ ਬਾਅਦ ਵਿੱਚ ਸ਼ਾਇਦ ਸਮੇਂ ਦੇ ਨਾਲ ਇਹ ਢਾਹ ਦਿੱਤੀ ਗਈ ਤੇ ਅੱਜ ਵੀ ਇਹ ਗੁਰਦੁਆਰਾ ਸਾਹਿਬ ਜੀ ਦੀ ਪੇਂਟਿੰਗ ਇਸ ਮਿਊਜ਼ੀਅਮ 'ਚ ਹੈ ਜੀ। ਉਸ ਏਰੀਏ 'ਚ ਆ ਗਏ ਜਿਹਦੀ ਆਪਾਂ ਨੂੰ ਬੜੇ ਚਿਰ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਸਿੱਖ ਕੌਮ ਬਾਰੇ ਕੁਛ ਇਨਫੋਰਮੇਸ਼ਨ ਲਿਖੀ ਹੋਈ ਹੈ ਔਰ ਤੁਹਾਨੂੰ ਦਿਖਾਉਣਾ, ਆਹ ਕਸ਼ਮੀਰੀ ਸ਼ਾਲ ਹੈ ਉਸ ਟਾਈਮ ਦਾ ਜਿਹੜਾ ਸਿੱਖ ਰਾਜ ਦੇ ਸਮੇਂ ਬਣਿਆ ਹੋਇਆ ਤੇ ਅੱਜ ਵੀ ਇਹ ਬੇਸ਼ਕੀਮਤੀ ਹਨ ਇਹ ਚੀਜ਼ਾਂ ਤੇ ਆਪਣੇ ਘਰਾਂ 'ਚ ਅੱਜ ਕੱਲ੍ਹ ਤੇ ਮਿਲਦੀਆਂ ਨਹੀਂ ਕਿਉਂਕਿ ਮਸ਼ੀਨਾਂ ਦੇ ਨਾਲ ਬਹੁਤ ਕੁਛ ਬਣਨ ਲੱਗ ਪਿਆ। ਬਹੁਤ ਸੋਹਣੀ ਚੀਜ਼ ਆ ਬਣੀ ਹੋਈ ਹੈ ਜੀ, ਇੱਕ ਮਾਡਲ ਤਿਆਰ ਕੀਤਾ ਹੋਇਆ ਇੱਕ ਗਾਰਡਨ ਦਾ, ਬਾਗ ਜਿਹੜਾ ਉਸ ਟਾਈਮ ਤੇ ਹੁੰਦਾ ਸੀ। ਇਸ ਦੇ ਵਿੱਚ ਆਹ ਇੱਕ ਖੂਹ ਬਣਿਆ ਹੋਇਆ ਹੈ ਜਿਸ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਗੇੜੀ ਚੱਲਦੀ, ਹਲਟ ਚੱਲਦਾ, ਉਹ ਹਲਟ ਬਣਾਇਆ ਹੋਇਆ ਥੱਲੇ ਨੂੰ ਖੂਹ ਦੇ ਵਿੱਚੋਂ ਹਲਟ, ਔਰ ਉੱਪਰਾਂ ਜਾ ਕੇ ਜਿਹੜਾ ਹੈ ਉਹ ਜਿਹੜਾ ਗੇੜੀ ਨੂੰ ਗੇੜਨ ਵਾਸਤੇ ਬਲਦ ਵੀ ਚੱਲ ਰਹੇ ਹਨ ਤੇ ਆਲੇ ਦੁਆਲੇ ਸਾਰੇ ਇਹ ਬੂਟੇ ਲੱਗੇ ਹੋਏ ਹਨ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਸੀਗੇ। ਹੁਣ ਇਹ ਬਾਗ ਦੱਸਦੇ ਹਨ ਕਿ ਅੰਮ੍ਰਿਤਸਰ ਦੇ ਵਿੱਚ ਹੁੰਦਾ ਸੀ ਕਿਤੇ, ਪਰ ਇਹਦੀ ਲੋਕੇਸ਼ਨ ਬਾਰੇ ਬਹੁਤ ਸਾਰੀ ਜਾਣਕਾਰੀ ਉਪਲਬਧ ਨਹੀਂ ਹੈ ਇਸ ਵੇਲੇ। ਸੋ ਇਹਦੇ ਵਿੱਚ ਆਹ ਇਨਫੋਰਮੇਸ਼ਨ ਲਿਖੀ ਹੋਈ ਹੈ, ਕਸ਼ਮੀਰ ਸ਼ਾਲ ਪੈਨ ਬਾਕਸ ਆ ਤੁਸੀਂ ਦੇਖ ਸਕਦੇ ਹੋ। ਔਰ ਇਹਦੇ ਵਿੱਚ ਖਾਸ ਚੀਜ਼ ਜਿਹੜੀ ਇੱਕ ਆਪਾਂ ਤੁਹਾਨੂੰ ਹੁਣ ਦਿਖਾਉਣੀ ਹੈ ਉਹ ਹੈ ਜੀ ਆਹ ਦਸਤਾਰ, ਅਕਾਲੀ ਦਸਤਾਰ ਜਿਹਨੂੰ ਕਹਿੰਦੇ, ਨਿਹੰਗ ਸਿੰਘਾਂ ਦੀ ਦਸਤਾਰ। ਦੇਖੋ ਦਸਤਾਰ ਦਾ ਕਿੰਨਾ ਸੋਹਣਾ ਸਰੂਪ ਹੈ, ਥੱਲੇ ਵੱਡਾ ਚੱਕਰ ਲੱਗਾ ਹੋਇਆ ਹੈ, ਬਾਕੀ ਸ਼ਸਤਰ ਹਨ ਛੋਟੇ ਛੋਟੇ, ਫਿਰ ਦੂਜਾ ਚੱਕਰ, ਤੀਜਾ ਚੱਕਰ, ਚੰਦ ਤੋੜੇ ਲੱਗੇ ਸਾਰਾ। ਪੰਜ ਚੱਕਰ ਹਨ ਜੀ ਔਰ ਪੰਜ ਚੱਕਰਾਂ ਦੇ ਉੱਪਰ ਇੱਕ ਖੰਡਾ ਹੈ ਔਰ ਉਹਦੇ ਉੱਪਰ ਫਰਲਾ ਹੈ। ਇਹ ਦਸਤਾਰ ਦਾ ਸਰੂਪ ਹੈ ਜੀ, ਅਕਾਲੀ ਦਸਤਾਰ।
ਕਿੰਨੀ ਸੋਹਣੀ। ਅੱਜ ਤੇ ਅਸੀਂ ਪੱਗਾਂ ਵੀ ਪੈਸੇ ਦੇ ਦੇ ਕੇ ਬਣਾਉਣ ਲੱਗ ਪਏ, ਉਹ ਵੀ ਬੰਨਣੀਆਂ ਭੁੱਲ ਗਈਆਂ। ਆਹ ਕਿੱਥੋਂ ਸਜਾਉਣੀਆਂ ਸੀਗੀਆਂ ਸਾਡੀ ਨੌਜਵਾਨੀ ਨੇ। ਔਰ ਆਹ ਰੋਬ ਹੈ ਜੀ ਉਸ ਵੇਲੇ ਦਾ, ਇੱਕ ਜਿਵੇਂ ਸਤਿਕਾਰਤ ਜਾਂ ਅਮੀਰ ਜਾਂ ਵਜ਼ੀਰ ਜਿਹੜੇ ਪਾਉਂਦੇ ਸੀਗੇ। ਔਰ ਇਹਦੇ ਵਿੱਚ ਬਹੁਤ ਕੁਛ ਵੈਸੇ ਦੱਸਿਆ, ਪੇਂਟਿੰਗਸ ਛੋਟੀਆਂ ਛੋਟੀਆਂ ਬਣੀਆਂ ਹੋਈਆਂ, ਉਹ ਡਿਪੈਂਡ ਕਰਦਾ ਸੀ ਉਸ ਪਾਉਣ ਵਾਲੇ ਕੋਲ ਕਿਹੜੀਆਂ ਸਕਿੱਲਸ ਹਨ। ਔਰ ਅਗਲੀ ਚੀਜ਼ ਜਿਹੜੀ ਬੜੇ ਚਿਰ ਦੀ ਅਸੀਂ ਖਾਸ ਦੇਖਣ ਇੱਥੇ ਆਏ ਹਾਂ, ਉਹ ਹੈ ਜੀ ਆਹ, ਇਹ ਹੈ ਜੀ ਸਿੰਘਾਸਨ। ਇਹ ਤਖਤ ਕਹਿ ਲਓ, ਸਿੰਘਾਸਨ ਕਹਿ ਲਓ, ਕੁਰਸੀ ਕਹਿ ਲਓ, ਮਹਾਰਾਜਾ ਰਣਜੀਤ ਸਿੰਘ ਦੀ ਅਸਲੀ। ਇਹਦੇ ਨਾਲ ਦੀਆਂ ਹੋਰ ਥਾਵਾਂ ਤੇ ਵੀ ਬਣਾ ਕੇ ਰੱਖੀਆਂ, ਅਸੀਂ ਪਿੱਛੇ ਲਾਹੌਰ ਵੀ ਦੇਖ ਕੇ ਆਏ ਸੀ, ਉਹ ਕਾਪੀਆਂ ਵੈਸੇ ਕਰਕੇ ਰੱਖੀਆਂ ਹੋਈਆਂ ਮਿਊਜ਼ੀਅਮ 'ਚ, ਪਰ ਇਹ ਅਸਲੀ ਹੈ ਜੀ, ਅਸਲੀ ਸੋਨਾ, ਅਸਲੀ ਸਿੰਘਾਸਨ ਜਿਹੜਾ ਮਹਾਰਾਜਾ ਰਣਜੀਤ ਸਿੰਘ ਇੱਥੇ ਬੈਠਦੇ ਸੀ। ਸੋ ਇਸ ਐਂਗਲ ਤੋਂ ਦੇਖੀਏ, ਵਿੱਚ ਗੱਦੀ ਲੱਗੀ ਹੋਈ ਹੈ ਤੇ ਬਾਹਾਂ ਰੱਖਣ ਵਾਸਤੇ ਜਿਹੜੀ ਹੈ ਨਾ ਆਰਮ ਰੈਸਟ ਆ ਵੇਖੋ ਬਣੇ ਹੋਏ ਆ। ਔਰ ਇਹਨਾਂ ਦੇ ਅੱਗੇ ਕੋਈ ਚੀਜ਼ ਗੋਲ ਜਿਹੀ ਲੱਗੀ ਹੁੰਦੀ ਸੀ ਜਿਹਦੇ ਉੱਤੇ ਹੱਥ ਰੱਖੇ ਜਾਂਦੇ ਸੀ। ਵੈਸੇ ਜਿਹੜੀ ਸ਼ੇਪ ਆ, ਵੀਰ ਦੱਸ ਰਹੇ ਸੀ ਵੀ ਇਹਦੀ ਕਮਲ ਦੇ ਫੁੱਲ ਵਰਗੀ ਸ਼ੇਪ ਹੈ ਪਿੱਛੇ ਬਣੀ ਹੋਈ। ਸੋ ਇਹਦੇ ਵਿੱਚ ਬਾਰਾਂ ਐਮ ਐਮ ਮਿਨੀਮਮ ਜਿਹੜੀ ਇਹ ਥਿਕਨੈਸ ਵਾਲੀ ਲੱਗੀ ਹੋਈ ਹੈ ਸ਼ੀਟ, ਜਿਹੜੀ ਅਸਲੀ ਸੋਨੇ ਦੀ ਸ਼ੀਟ ਹੈ ਜੀ। ਅੰਦਰੋਂ ਲੱਕੜ ਦਾ ਬਣਿਆ ਹੋਇਆ ਹੈ ਤੇ ਉੱਤੇ ਸਾਰਾ ਸੋਨਾ ਅਸਲੀ ਚੜ੍ਹਿਆ ਹੋਇਆ ਹੈ। ਅਸੀਂ ਨਾ ਵਰਕਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਵੀ ਇਹਦੇ ਉੱਤੇ ਸੋਨਾ ਜਿਹੜਾ ਇੰਨਾ ਜ਼ਿਆਦਾ ਲੱਗਾ, ਉਹਦੀ ਕੀਮਤ ਕਿੰਨੀ ਹੋਏਗੀ। ਤੇ ਮੈਨੂੰ ਲੱਗਦਾ ਕਿ ਜੇ ਅੱਜ ਕਿਸੇ ਸਿੱਖ ਨੂੰ ਪੁੱਛਿਆ ਜਾਵੇ ਤੇ ਇਹਦੀ ਕੋਈ ਕੀਮਤ ਨਹੀਂ ਹੈ, ਬਸ ਸਿੱਖ ਰਾਜ ਜਿੰਨੀ ਕੀਮਤ ਹੀ ਹੈ ਜੀ। ਸਿੱਖਾਂ ਲਈ ਇਹ ਬੇਸ਼ਕੀਮਤੀ ਹੈ। ਤੇ ਜਿੱਥੇ ਇੱਕ ਗੱਲ ਦਾ ਦੁੱਖ ਹੈ ਕਿ ਇੰਗਲੈਂਡ 'ਚ ਪਿਆ ਹੋਇਆ ਵਾ, ਸਾਡੇ ਕੋਲ ਪੰਜਾਬ 'ਚ ਨਹੀਂ ਹੈਗਾ, ਉੱਥੇ ਇੱਕ ਗੱਲ ਦੀ ਖੁਸ਼ੀ ਵੀ ਹੈ ਕਿ ਇਹਨਾਂ ਨੇ ਸਾਂਭ ਕੇ ਰੱਖਿਆ। ਸ਼ਾਇਦ ਅਸੀਂ ਇੱਦਾਂ ਸਾਂਭ ਕੇ ਨਾ ਰੱਖਦੇ ਜਿੱਦਾਂ ਇਹਨਾਂ ਨੇ ਇੱਥੇ ਸ਼ਾ- ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਇਹ ਮੇਰੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਵਧੀਆ ਮਿਊਜ਼ੀਅਮ ਆ ਤੇ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਸਾਰਿਆਂ ਨਾਲੋਂ ਵਧੀਆ ਹੈ। ਸੋ ਇੱਧਰੋਂ ਵੀ ਦੇਖ ਲਈਏ, ਪਿਛਲਾ ਪਾਸਾ ਵੀ ਦੇਖੀਏ ਤੇ ਥੱਲੇ ਵੇਖੋ ਪੌਡੇ ਜਿਹੇ ਬਣੇ ਹੋਏ ਆ ਪੈਰ। ਇਹ ਹੈਗੇ ਜੀ ਟੋਟਲ ਤਿੰਨ ਤੇ ਤਿੰਨ ਛੇ ਤੇ ਦੋ ਅੱਠ, ਅੱਠ ਪੈਰ ਜੇ ਬਣੇ ਹੋਏ ਹਨ। ਉੱਪਰ ਆ ਕੁੰਡੇ ਲੱਗੇ ਹੋਏ ਹਨ, ਜਿਨ੍ਹਾਂ ਕੁੰਡਿਆਂ ਤੋਂ ਫੜ ਕੇ ਇਸ ਨੂੰ ਚੁੱਕਿਆ ਜਾਂਦਾ ਹੋਏਗਾ। ਔਰ ਪਿੱਛੇ ਉਹ ਦੇਖੋ ਇੱਕ ਜਿਵੇਂ ਘੋੜੇ ਦਾ ਮੂੰਹ ਹੁੰਦਾ ਹੈ ਉੱਦਾਂ ਤਾਂ ਨਹੀਂ, ਪਰ ਇਹ ਵੀ ਫੜਨ ਵਾਸਤੇ ਹੋਏਗਾ ਜਾਂ ਇਹਦੇ ਉੱਤੇ ਕੋਈ ਚੀਜ਼ ਟੰਗੀ ਜਾਂਦੀ ਹੋਏਗੀ। ਸੋ ਇਹ ਸੀ ਜਿਹੜੀ ਆਪਣੀ ਬੜੀ ਫੇਮਸ ਫੋਟੋ ਆ ਮਹਾਰਾਜਾ ਰਣਜੀਤ ਸਿੰਘ ਦਾ। ਜਦੋਂ ਦਰਬਾਰ ਲੱਗਦਾ ਸੀ ਨਾ ਤੇ ਮਹਾਰਾਜਾ ਜੀ ਆਪ ਇਹਦਾ ਆਪਣਾ ਪੈਰ ਵੀ ਉੱਤੇ ਰੱਖ ਕੇ ਬੈਠੇ ਹੁੰਦੇ ਸੀਗੇ ਇਹਦੇ ਉੱਤੇ। ਸੋ ਇਹ ਹੈ ਜੀ ਸਿੰਘਾਸਨ, ਬੜੇ ਮਾਣ ਦੀ ਗੱਲ ਹੈ ਸਾਡੇ ਵਾਸਤੇ। ਅੱਜ ਸਾਨੂੰ ਮੌਕਾ ਮਿਲਿਆ ਇੱਥੇ ਆਣ ਕੇ ਆਪ ਇਹਦੇ ਦਰਸ਼ਨ ਕਰਨ ਦਾ, ਤੇ ਇਹ ਵੀ ਮਾਣ ਹੈ ਕਿ ਤੁਹਾਡੇ ਨਾਲ ਅਸੀਂ ਇਹ ਸਾਂਝ ਪਾ ਰਹੇ ਹਾਂ ਇਹਦੀ।
ਸੋ ਇਹਦੇ ਬਾਰੇ ਲਿਖਿਆ ਹੋਇਆ ਕਿ ਗੋਲਡਨ ਥਰੋਨ ਆਫ ਮਹਾਰਾਜਾ ਰਣਜੀਤ ਸਿੰਘ। ਤੇ ਇਹ ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਸਿੱਖ ਰਾਜ ਖਤਮ ਹੋ ਗਿਆ, ਉਦੋਂ ਫਿਰ ਬ੍ਰਿਟਿਸ਼ ਗਵਰਨਮੈਂਟ ਜਿਹੜੀ ਸੀ, ਗੋਰੇ ਇਸ ਨੂੰ ਇੱਥੇ ਲੈ ਆਏ ਸੀਗੇ। ਸੋ ਅੱਜ ਵੀ ਇਹਦੇ ਉੱਤੇ ਬੜਾ ਸੋਹਣੀ ਗੱਦੀ ਪਈ ਹੋਈ ਹੈ। ਆਹ ਵੇਖੋ, ਝਾਲਰਾਂ ਜਿਹੀਆਂ ਲਮਕ ਰਹੀਆਂ ਹਨ ਤੇ ਸੁੰਦਰਤਾ, ਕਿਆ ਬਾਤ ਹੈ, ਬਹੁਤ ਵਧੀਆ ਜੀ, ਬਹੁਤ ਸੋਹਣਾ। ਚੌਰ ਸਾਹਿਬ ਆਪਾਂ ਬਹੁਤ ਸਾਰੇ ਦਰਸ਼ਨ ਕੀਤੇ ਹੋਏ ਹਨ। ਅਸਲੀ ਮੋਤੀ ਲੱਗ ਕੇ ਨਾ ਬਹੁਤ ਹੀ ਮਹਿੰਗਾ ਅਠਾਰਾਂ ਸੌ ਇਕਵੰਜਾ ਦਾ ਬਣਿਆ ਹੋਇਆ ਇਹ ਚੌਰ ਸਾਹਿਬ ਹੈ ਜੀ। ਉਹਦਾ ਚੌਰ ਸਾਹਿਬ ਦਾ ਮੁੱਠਾ ਹੈ, ਦਸਤਾ ਹੈ ਲੰਬਾ। ਔਰ ਦੱਸਿਆ ਜਾਂਦਾ ਹੈ ਕਿ ਇਹਦੇ ਵਰਗਾ ਇੱਕ ਚੌਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੀ ਭੇਟ ਕੀਤਾ ਗਿਆ ਸੀ। ਸੋ ਦੋ ਸੀਗੇ, ਇੱਕ ਆ ਮਿਊਜ਼ੀਅਮ 'ਚ ਪਿਆ ਹੋਇਆ ਹੈ ਤੇ ਇੱਕ ਦਰਬਾਰ ਸਾਹਿਬ ਭੇਟ ਕੀਤਾ ਗਿਆ ਸੀ। ਤਾਂ ਹੀ ਅੱਗੇ ਅਸੀਂ ਗੱਲ ਕਰਦੇ ਸੀ, ਮਿਊਜ਼ੀਅਮ ਵਾਲਾ ਤੇ ਸਾਂਭਿਆ ਹੈ, ਅੱਜ ਜਾ ਕੇ ਪੁੱਛ ਕੇ ਤੇ ਦਿਖਾਓ ਤੁਸੀਂ ਵੀ ਦਰਬਾਰ ਸਾਹਿਬ ਵਾਲਾ ਲੱਭਦਾ ਕਿਤੇ? ਮੈਨੂੰ ਨਹੀਂ ਲੱਗਦਾ ਉਹ ਕਿਤੇ ਲੱਭੇਗਾ। ਸੋ ਇਹ ਵੀ ਦੁੱਖ ਦੀ ਗੱਲ ਹੈ। ਆਹ ਚੀਜ਼ ਜਿਹੜੀ ਹੁਣ ਆਪਾਂ ਦੇਖਣ ਲੱਗੇ ਜੀ, ਇਹਨੂੰ ਕਹਿੰਦੇ ਅੰਕਸ, ਹਸਤੀ ਸਿਰ ਜਿਉਂ ਅੰਕਸ ਹੈ। ਅੰਕਸ ਹੁੰਦਾ ਇੱਧਰੋਂ ਆਹ ਹੱਥ 'ਚ ਫੜਿਆ ਹੁੰਦਾ ਹੈ ਔਰ ਕਿੱਡਾ ਸੋਹਣਾ ਬਣਿਆ ਇਹ ਵੀ ਮੋਤੀਆਂ ਵਾਲਾ। ਇਹਦੇ ਉੱਤੇ ਨਾ ਦੋ ਤਿੱਖੇ ਪਾਸੇ ਹੁੰਦੇ ਆ ਜੀ, ਇੱਕ ਉਹ ਉੱਪਰ ਜਾ ਰਿਹਾ ਤਿੱਖਾ ਸੂਈ, ਇੱਕ ਥੱਲੇ ਨੂੰ ਆ। ਇਹ ਹਾਥੀ ਦੇ ਪਾਸੇ ਤੇ ਮਾਰਿਆ ਜਾਂਦਾ। ਥੱਲੇ ਵਾਲਾ ਜੇ ਮੰਨ ਲਓ ਹਾਥੀ ਨੂੰ ਸੱਜੇ ਪਾਸੇ ਮੋੜਨਾ ਤੇ ਸੱਜੇ ਪਾਸੇ ਮਾਰਿਆ ਜਾਂਦਾ, ਖੱਬੇ ਪਾਸੇ ਮੋੜਨਾ ਤੇ ਖੱਬੇ ਪਾਸੇ ਮਾਰਿਆ ਜਾਂਦਾ। ਤੇ ਆਹ ਜਿਹੜਾ ਉੱਪਰਲਾ ਹੁੰਦਾ, ਇਹ ਹੁੰਦਾ ਸਟਾਪ ਤੇ ਸਟਾਰਟ ਵਾਲਾ, ਜੋ ਸਾਨੂੰ ਦੱਸਿਆ ਗਿਆ। ਇਹ ਮਾਰਨ ਦੇ ਨਾਲ ਹਾਥੀ ਨੂੰ ਫਿਰ ਰੁਕ ਜਾਂਦਾ ਹਾਥੀ ਉੱਥੇ, ਠੀਕ ਹੈ ਜੀ। ਸੋ ਇਹ ਹੈ ਜੀ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ, ਜਿਹੜਾ ਲੰਡਨ 'ਚ ਬਹੁਤ ਮਸ਼ਹੂਰ ਹੈ ਔਰ ਸਾਨੂੰ ਦੱਸਿਆ ਗਿਆ ਕਿ ਛੇ ਮੀਲ ਦੇ ਕਰੀਬ ਇਹਦਾ ਘੇਰਾ ਹੈ ਔਰ ਇੰਨਾ ਵੱਡਾ ਹੈ ਕਿ ਇਹਨੂੰ ਵੇਖਣ ਵਾਸਤੇ ਬਾਈ ਦਿਨ ਲੱਗਦੇ ਹਨ। ਆਪਾਂ ਇੱਥੇ ਆਏ ਸਿਰਫ ਇੱਕ ਘੰਟੇ ਵਾਸਤੇ, ਕਿਉਂਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਣ ਜਿਹੜਾ ਸੀ ਉਹ ਦੇਖਣਾ ਚਾਹੁੰਦੇ ਸੀ। ਉਹਦੀ ਤੁਹਾਡੇ ਨਾਲ ਇਹ ਸਾਂਝ ਪਈ ਹੈ। ਬੜਾ ਸੋਹਣਾ ਮਿਊਜ਼ੀਅਮ ਹੈ। ਕਦੇ ਵੀ ਲੰਡਨ ਆਉਣ ਦਾ ਮੌਕਾ ਮਿਲੇ ਜ਼ਰੂਰ ਆਉਣਾ, ਕਿਉਂਕਿ ਕਦੀ ਅਸੀਂ ਵੀ ਰਾਜੇ ਸੀ, ਇਹ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਹੈ ਜੀ। ਅੱਗੇ ਜਿੱਥੇ ਅੱਗੇ ਗੁਰੂ ਸਾਹਿਬ ਲੈ ਕੇ ਚੱਲਣਗੇ, ਤੁਹਾਡੇ ਨਾਲ ਸਾਂਝਾਂ ਪੈਂਦੀਆਂ ਰਹਿਣਗੀਆਂ। ਚੈਨਲ ਨਿਸ਼ਾਨ Singh ਆਸਟ੍ਰੇਲੀਆ ਲਾਈਕ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਹੋਰ ਭੈਣ ਭਰਾਵਾਂ ਨੂੰ ਜ਼ਰੂਰ ਇਹ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਆਪਣੇ ਇਤਿਹਾਸ ਨਾਲ ਜੁੜ ਸਕੀਏ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।